ਜੇਕਰ ਤੁਹਾਨੂੰ ਕੋਈ ਮੈਸੇਜ ਮਿਲਦਾ ਹੈ ਜਿਸ ਵਿੱਚ KYC ਨੂੰ ਅਪਡੇਟ ਕਰਨ ਲਈ ਇੱਕ ਲਿੰਕ ਸਾਂਝਾ ਕੀਤਾ ਗਿਆ ਹੈ, ਤਾਂ ਅਜਿਹਾ ਕਰਨ ਤੋਂ ਪਹਿਲਾਂ ਧਿਆਨ ਨਾਲ ਸੋਚ ਸਮਝ ਲਓ। ਅੱਜਕੱਲ੍ਹ KYC update ਦੇ ਨਾਂ ਤੇ ਘੁਟਾਲੇ ਹੋ ਰਹੇ ਨੇ, ਇਸ ਲਈ ਅਜਿਹਾ ਕੁਝ ਕਰਨ ਤੋਂ ਪਹਿਲਾਂ ਇਹਨਾਂ ਗੱਲਾਂ ਨੂੰ ਜਾਣ ਲੈਣਾ ਜ਼ਰੂਰੀ ਹੈ। ਘੁਟਾਲੇਬਾਜ਼ SMS ਜਾਂ ਈਮੇਲ ਰਾਹੀਂ ਬੈਂਕ ਗਾਹਕਾਂ ਨੂੰ ਲਿੰਕ ਭੇਜਦੇ ਨੇ। ਇਹਨਾਂ ਲਿੰਕਾਂ ਤੇ ਕਲਿੱਕ ਕਰਨ ਤੇ ਗਾਹਕਾਂ ਨੂੰ ਇੱਕ ਫਰਜ਼ੀ ਵੈਬਸਾਈਟ ਤੇ ਭੇਜ ਦਿੱਤਾ ਜਾਂਦਾ ਹੈ, ਜੋ ਉਹਨਾਂ ਦੇ ਬੈਂਕ ਖਾਤੇ ਦੀ ਜਾਣਕਾਰੀ ਚੋਰੀ ਕਰਨ ਦੀ ਕੋਸ਼ਿਸ਼ ਕਰਦੀ ਹੈ। ਧਿਆਨ ਵਿੱਚ ਰੱਖੋ ਕਿ ਬੈਂਕ ਕਦੇ ਵੀ KYC ਨੂੰ ਅਪਡੇਟ ਕਰਨ ਲਈ ਲਿੰਕ ਨਹੀਂ ਭੇਜਦੇ। ਇਸ ਲਈ ਜੇਕਰ ਕੋਈ ਬੈਂਕ ਅਧਿਕਾਰੀ ਦੇ ਰੂਪ ਵਿੱਚ ਤੁਹਾਡੇ ਤੋਂ ਕੋਈ ਨਿੱਜੀ ਜਾਣਕਾਰੀ ਮੰਗਦਾ ਹੈ, ਤਾਂ ਉਸ ਨੂੰ ਕੁਝ ਨਾ ਦੱਸੋ। ਬਿਹਤਰ ਹੋਵੇਗਾ ਕਿ ਤੁਸੀਂ ਅਜਿਹੇ ਫਰਜ਼ੀ ਲੋਕਾਂ ਨਾਲ ਗੱਲ ਨਾ ਕਰੋ। ਆਪਣਾ ਮੋਬਾਈਲ ਅਤੇ ਨਿੱਜੀ ਡਾਟਾ ਕਿਸੇ ਨਾਲ ਸਾਂਝਾ ਨਾ ਕਰੋ। ਇਹ ਸੰਭਵ ਹੈ ਕਿ ਘੁਟਾਲੇ ਕਰਨ ਵਾਲੇ ਤੁਹਾਡੇ ਤੋਂ ਤੁਹਾਡੇ ਆਧਾਰ ਨੰਬਰ, ਬੈਂਕ ਵੇਰਵੇ ਜਾਂ ਤੁਹਾਡੇ ਮੋਬਾਈਲ ਤੇ ਪ੍ਰਾਪਤ ਹੋਏ OTP number ਦੀ ਮੰਗ ਕਰ ਸਕਦੇ ਨੇ, ਪਰ ਅਜਿਹਾ ਕਰਨਾ ਖਤਰੇ ਤੋਂ ਖਾਲੀ ਨਹੀਂ ਹੈ। ਆਪਣੀ ਨਿੱਜੀ ਜਾਣਕਾਰੀ ਕਿਸੇ ਨੂੰ ਨਾ ਦੱਸੋ। ਤੁਹਾਨੂੰ ਸਿਰਫ ਆਪਣੇ ਬੈਂਕ ਦੀ ਅਧਿਕਾਰਤ ਵੈਬਸਾਈਟ ਜਾਂ ਮੂਲ ਐਪ ਦੀ ਵਰਤੋਂ ਕਰਕੇ ਆਪਣਾ KYC update ਕਰਵਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਇਸ ਤੋਂ ਇਲਾਵਾ ਕਿਸੇ ਹੋਰ ਤਰੀਕੇ ਨਾਲ ਧੋਖਾਧੜੀ ਦਾ ਮਾਮਲਾ ਹੋ ਸਕਦਾ ਹੈ। ਆਪਣੇ ਬੈਂਕ ਖਾਤਿਆਂ ਲਈ ਮਜ਼ਬੂਤ ਪਾਸਵਰਡ ਅਤੇ ਦੋ ਕਾਰਕ ਪ੍ਰਮਾਣਿਕਤਾ ਦੀ ਵਰਤੋਂ ਕਰੋ। ਜੇਕਰ ਤੁਸੀਂ ਧੋਖਾਧੜੀ ਦਾ ਸ਼ਿਕਾਰ ਹੋ, ਤਾਂ ਨਜ਼ਦੀਕੀ ਪੁਲਿਸ ਸਟੇਸ਼ਨ ਨੂੰ ਰਿਪੋਰਟ ਕਰੋ। ਸਾਈਬਰ ਅਪਰਾਧ ਬਾਰੇ www.cybercrime.gov.in ਤੇ ਜਾਣਕਾਰੀ ਦਿਓ। ਇਸ ਤੋਂ ਇਲਾਵਾ ਆਨਲਾਈਨ ਵਿੱਤੀ ਧੋਖਾਧੜੀ ਦੇ ਮਾਮਲੇ 'ਚ ਤੁਸੀਂ 1930 ਡਾਇਲ ਕਰ ਸਕਦੇ ਹੋ।